ਬੀਤੇ ਦਿਨ ਤੜਕੇ ਸਕੂਲ ਦੇ ਸ਼ਰਾਬੀ ਡਰਾਈਵਰ ਨੇ ਸ਼ਰਾਬ ਪੀ ਕੇ ਬੱਚਿਆਂ ਦੀ ਜਾਨ ਖਤਰੇ ਵਿੱਚ ਪਾ ਦਿੱਤੀ। ਜਦੋਂ ਡਰਾਈਵਰ ਬੱਸ ਤੇ ਕਾਬੂ ਨਹੀਂ ਪਾ ਰਿਹਾ ਸੀ, ਇਸ ਲਈ ਬੱਚਿਆਂ ਨੇ ਖੁਦ ਹੀ ਹਿੰਮਤ ਕੀਤੀ ਅਤੇ ਬੱਸ ਨੂੰ ਫੜ ਲਿਆ ਅਤੇ ਆਪਣੀ ਜਾਨ ਬਚਾਈ। ਫਿਰ ਬੱਚਿਆਂ ਨੇ ਆਪਣੇ ਮਾਪਿਆਂ ਅਤੇ ਸਕੂਲ ਪ੍ਰਿੰਸੀਪਲ ਨੂੰ ਫੋਨ ਰਾਹੀਂ ਸਾਰੀ ਘਟਨਾ ਤੋਂ ਜਾਣੂ ਕਰਵਾਇਆ। ਮੌਕੇ ਤੇ ਪਹਿਲਾਂ ਪਿੰਡ ਵਾਸੀਆਂ ਨੇ ਪਹੁੰਚ ਕੇ ਬੱਚਿਆਂ ਅਤੇ ਸ਼ਰਾਬੀ ਡਰਾਈਵਰ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਸ਼ਰਾਬ ਇੰਨੀ ਪੀਤੀ ਹੋਈ ਸੀ ਕਿ ਡਰਾਈਵਰ ਨੇ ਆਪਣੀਆਂ ਲੱਤਾਂ ਫੈਲਾ ਕੇ ਬੱਸ ਦੀ ਸੀਟ ਤੇ ਸੌਂ ਗਿਆ। ਜੇਕਰ ਬੱਚੇ ਹਿੰਮਤ ਨਾ ਕਰਦੇ ਤਾਂ ਵੱਡਾ ਭਾਣਾ ਵਰਤ ਸਕਦਾ ਸੀ। ਜਾਣਕਾਰੀ ਅਨੁਸਾਰ ਨੇੜਲੇ ਪਿੰਡ ਚੱਕ ਦੇਸਰਾਜ ਵਿਖੇ ਸਥਿਤ ਅਕਾਲ ਅਕੈਡਮੀ ਦੇ ਬੱਸ ਡਰਾਈਵਰ ਤਰਸੇਮ ਨੇ ਸ਼ਰਾਬ ਪੀ ਕੇ ਪਿੰਡ ਡੱਲੇਵਾਲ ਵੱਲ ਬੱਸ ਭਜਾ ਦਿੱਤੀ। ਉਹ ਉੱਥੋਂ ਬੱਚਿਆਂ ਨੂੰ ਪਿੰਡ ਕੁਤਬੇਵਾਲ ਲੈ ਗਿਆ ਤਾਂ ਸ਼ਾਹਪੁਰ ਤੋਂ ਸਕੂਲੀ ਬੱਚਿਆਂ ਨੂੰ ਚੁੱਕ ਕੇ ਪਿੰਡ ਤੇਹੰਗ ਵੱਲ ਜਾ ਰਿਹਾ ਸੀ। ਉਸਨੇ ਪਹਿਲਾਂ ਹੀ ਬਹੁਤ ਸ਼ਰਾਬ ਪੀਤੀ ਹੋਈ ਸੀ ਤੇ ਸ਼ਰਾਬ ਦੇ ਪ੍ਰਭਾਵ ਦੇ ਹੇਠ ਬੋਲਣਾ ਵੀ ਸ਼ੁਰੂ ਕਰ ਦਿੱਤਾ। ਉਸਦੀ ਬੱਸ ਵਿੱਚ ਛੇਵੀਂ ਅਤੇ ਸੱਤਵੀਂ ਜਮਾਤ ਦੇ ਬੱਚੇ ਸਨ। ਉਸਨੇ ਸੰਘਣੀ ਧੁੰਦ ਵਿੱਚ ਬੱਸ ਚਲਾਈ। ਜਦੋਂ ਬੱਸ ਉਸਦੇ ਕਾਬੂ ਤੋਂ ਬਾਹਰ ਹੋ ਗਈ ਤਾਂ ਉਹ ਇਸ ਨੂੰ ਇੱਧਰ-ਉੱਧਰ ਸੜਕ ਤੇ ਲਿਜਾਣ ਲੱਗਾ। ਪਹਿਲਾਂ ਤਾਂ ਬੱਚਿਆਂ ਨੇ ਸੋਚਿਆ ਕਿ ਧੁੰਦ 'ਚ ਡਰਾਈਵਰ ਨੂੰ ਕੁਝ ਦਿਖਾਈ ਦੇ ਨਹੀਂ ਰਿਹਾ। ਜਦੋਂ ਬੱਚਿਆਂ ਨੇ ਉਸ ਨੂੰ ਹੌਲੀ ਕਰਨ ਲਈ ਕਿਹਾ ਤਾਂ ਉਸ ਦੀ ਬੱਚਿਆਂ ਨਾਲ ਬਹਿਸ ਹੋ ਗਈ। ਉਹ ਹੇਠਾਂ ਉਤਰ ਕੇ ਚੁੱਪਚਾਪ ਉਹਨਾਂ ਨੂੰ ਬੱਸ ਵਿੱਚ ਬੈਠਣ ਲਈ ਕਹਿਣ ਲੱਗਾ। ਉਦੋਂ ਹੀ ਜਦੋਂ ਇੱਕ ਆਟੋ ਚਾਲਕ ਟੱਕਰ ਤੋਂ ਬਚ ਗਿਆ ਤਾਂ ਬੱਚਿਆਂ ਨੇ ਉੱਚੀ-ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਸਕੂਲੀ ਬੱਚਿਆਂ ਦੀ ਆਵਾਜ਼ ਸੁਣ ਕੇ ਆਟੋ ਚਾਲਕ ਨੇ ਵੀ ਆਪਣਾ ਆਟੋ ਸਟਾਰਟ ਕਰ ਦਿੱਤਾ ਤਾਂ ਉਸਨੇ ਹਿੰਮਤ ਕੀਤੀ ਤਾਂ ਅੱਗੇ ਜਾ ਕੇ ਬੱਸ ਨੂੰ ਰੋਕ ਦਿੱਤਾ, ਬੱਸ ਦਾ ਸਟੀਅਰਿੰਗ ਸੰਭਾਲ ਲਿਆ। ਘਟਨਾ ਦੀ ਖਬਰ ਮਿਲਦਿਆਂ ਸਾਰ ਹੀ ਥਾਣਾ ਮੁਖੀ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਨੇ ਤੁਰੰਤ ਪਹੁੰਚ ਕੇ ਸ਼ਰਾਬੀ ਡਰਾਈਵਰ ਅਤੇ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ। ਸਕੂਲ ਦੀ ਪ੍ਰਿੰਸੀਪਲ ਹੇਮਲਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਡਰਾਈਵਰ ਦੀ ਵੱਡੀ ਗਲਤੀ ਸੀ। ਇਹ ਬੱਸ ਡਰਾਈਵਰ ਕੁਝ ਦਿਨ ਪਹਿਲਾਂ ਹੀ ਕੰਮ ਤੇ ਆਇਆ ਸੀ, ਜੋ ਕਿ ਕੰਡਕਟਰ ਬੇਸ ਤੇ ਹਾਇਰ ਕੀਤੀ ਬੱਸ ਦਾ ਡਰਾਈਵਰ ਸੀ। ਸਕੂਲ ਪ੍ਰਬੰਧਕ ਭਵਿੱਖ ਵਿੱਚ ਅਜਿਹਾ ਨਹੀਂ ਹੋਣ ਦੇਣਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਸਰ ਹੇਮਲਤਾ ਹੈ। ਵੀਰ ਜੀ, ਇਹ ਹਾਦਸਾ ਇੱਦਾਂ ਕਿ ਬੱਸ ਡਰਾਈਵਰ ਜਿਹੜਾ ਸੀਗਾ, ਉਹ ਸਵੇਰੇ ਜਦੋਂ ਆਪਣੇ ਘਰ ਤੋਂ ਚੱਲਿਆ, ਉਸ ਵੇਲੇ ਬਿਲਕੁਲ ਠੀਕ ਠਾਕ ਸੀ। ਉਹਨੂੰ ਕੋਈ ਵਾਈਨ ਵਗੈਰਾ ਨਹੀਂ ਸੀ ਲਈ ਹੋਈ। ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਨਸ਼ੇ ਵਗੈਰਾ ਦੀਆਂ ਕੋਈ ਟੈਬਲੇਟ ਵਗੈਰਾ ਲਈਆਂ ਹੋਈਆਂ ਸੀ।
ਔਰ ਇੱਕ ਸਪੋਟ ਤੋਂ ਜਦੋਂ ਉਹਨੇ ਬੱਚੇ ਚੁੱਕ ਲਏ ਨੇ, ਅਗਲੀ ਸਾਈਡ ਤੇ ਜਦੋਂ ਬੱਚੇ ਜਾ ਰਹੇ ਸੀਗੇ ਤਾਂ ਥੋੜੀ ਡਰਾਈਵਰ ਜਿਹੜਾ ਸੀ ਉਹਦੇ ਵਿੱਚ ਚੇਂਜਸ ਜਿਹੜੀਆਂ ਉਹ ਆ ਗਈਆਂ, ਜੋ ਕਿ ਬੱਚਿਆਂ ਨੇ ਫੀਲ ਕੀਤੀਆਂ। ਤੇ ਫਿਰ ਉਹ- ਉਸ ਡਰਾਈਵਰ ਦਾ ਅੱਛਾ ਪਾਰਟ ਇਹ ਰਿਹਾ ਕਿ ਡਰਾਈਵਰ ਨੇ ਬੱਸ ਉੱਥੇ ਰੋਕ ਦਿੱਤੀ। ਉਸ ਤੋਂ ਬਾਅਦ ਉਹ ਅਨਕੌਂਸ਼ੀਅਸ ਹੋ ਗਿਆ। ਉਸ ਤੋਂ ਬਾਅਦ ਫਿਰ ਆਟੋ ਪਿੱਛੋਂ ਆ ਰਿਹਾ ਸੀਗਾ, ਉਸ ਆਟੋ ਵਾਲੇ ਨੇ ਬੱਸ ਜਿਹੜੀ ਸਾਈਡ ਤੇ ਲਗਾ ਕੇ ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕੀਤਾ। ਬੱਚਿਆਂ ਦੇ ਪੇਰੈਂਟਸ ਉਸ ਵੇਲੇ ਆਏ, ਉਹਨਾਂ ਨੇ ਇਨਫੋਰਮ ਕੀਤਾ ਮੈਨੂੰ, ਤਾਂ ਮੈਂ ਔਨ the spot ਦੇ ਉੱਤੇ ਟਰਾਂਸਪੋਰਟ ਜਿਹੜਾ ਡਿਪਾਰਟਮੈਂਟ ਦੇ ਹੈੱਡ ਸੀਗੇ ਸਾ- ਅਕਾਲ ਅਕੈਡਮੀ ਦੇ, ਉਹ ਪਹੁੰਚੇ, ਨਾਲ ਉਹਨਾਂ ਦੇ ਮੈਂ ਆਪ ਖੁਦ ਗਈ। ਅਸੀਂ ਮੌਕੇ ਤੇ ਸਾਰਾ ਕੁਝ ਦੇਖਿਆ। ਡਰਾਈਵਰ ਅਨਕੌਂਸ਼ੀਅਸ ਸੀ ਤੇ ਬੱਚੇ ਬਿਲਕੁਲ ਸਹੀ ਸਲਾਮਤ ਸੀ। ਕਿਸੇ ਨੂੰ ਕੋਈ ਮਤਲਬ ਐਦਾਂ ਦਾ ਕੋਈ ਹਾਦਸੇ ਵਾਲੀ ਗੱਲ ਨਹੀਂ ਸੀ, ਸਭ ਕੁਝ ਠੀਕ ਸੀ। ਤੇ ਇਸ ਇਸ ਦੀ ਮਤਲਬ ਕਿ ਇਹਦੇ ਵਿੱਚ ਸਕੂਲ ਦਾ ਦੇਖੋ ਇੰਨਾ ਸਕੂਲ ਦਾ ਤੇ ਇੰਨਾ ਕਸੂਰ ਨਹੀਂ ਹੈਗਾ, ਕਿਉਂਕਿ ਜਿਹੜੀ ਬੱਸ ਸੀ ਉਹ ਕੰਟਰੈਕਟ ਬੇਸ ਤੇ ਸੀਗੀ। ਔਰ ਮੇਨ ਗੱਲ ਇਹ ਕਿ ਡਰਾਈਵਰ ਜਿਹੜਾ ਸੀ ਉਹ ਨਵਾਂ ਸੀ, ਅਜੇ ਉਹਨੂੰ ਆਇਆਂ ਨੂੰ ਚਾਰ ਪੰਜ ਦਿਨ ਹੋਏ ਸੀ ਡਰਾਈਵਰ ਨੂੰ। ਫਿਰ ਵੀ ਮੈਂ ਇਸ ਚੀਜ਼ ਦੀ ਮੋਰਲ ਰਿਸਪੌਂਸਿਬਿਲਟੀ ਜਿਹੜੀ ਉਹ ਮੈਂ ਆਪਣੀ ਸਮਝਦੀ ਹਾਂ ਕਿ ਇਹ ਮੇਰੀ ਇੱਕ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਸਕੂਲ ਦਾ ਟਰਾਂਸਪੋਰਟ ਸਿਸਟਮ ਹੈ ਉਹ ਸਹੀ ਸਲਾਮਤ, ਬੱਚਿਆਂ ਦੀ ਸੇਫਟੀ। ਵੈਸੇ ਇਹ ਪਹਿਲੀ ਘਟਨਾ ਹੈ, ਸੱਤ ਸਾਲ ਹੋ ਗਏ ਮੈਨੂੰ ਇੱਥੇ, ਐਦਾਂ ਦਾ ਕਦੀ ਕੋਈ ਹਾਦਸਾ ਨਹੀਂ ਵਾਪਰਿਆ।
ਮੈਡਮ, ਉਹਦੇ ਵਿੱਚ ਹੈਲਪਰ ਵਗੈਰਾ ਵੀ ਨਹੀਂ ਸੀਗਾ ਕਹਿੰਦੇ?
ਹਾਂ, ਉਹ ਅਹ, ਹਾਂਜੀ, ਉਹਦੇ ਵਿੱਚ ਹੈਲਪਰ ਨਹੀਂ ਸੀਗਾ ਜੀ।
ਬੱਚੇ ਕਿੰਨੇ ਸੀਗੇ ਜੀ ਇਹਦੇ ਵਿੱਚ?
ਬੱਚੇ ਉਹਦੇ ਵਿੱਚ ਚਾ- ਚਾਰ ਪੰਜ ਬੱਚੇ ਸੀਗੇ ਜੀ।
ਮੈਮ, ਪੁਲਿਸ ਵਾਲੇ ਵੱਲੋਂ ਮੌਕੇ ਤੇ ਪਹੁੰਚੇ ਸੀ?
ਹਾਂਜੀ ਹਾਂਜੀ ਜੀ।
ਅਕੈਡਮੀ ਵੱਲੋਂ ਕੀ ਕਾਰਵਾਈ ਹੋਈ?
ਅਕੈਡਮੀ ਵੱਲੋਂ ਜੀ ਉਹ ਬੱਸ ਜਿਹੜੀ ਹੈ, ਮਤਲਬ ਕਿ ਉਸ ਬੰਦੇ ਦੀ ਕੋਈ ਬੱਸ ਨਹੀਂ ਲਈ ਗਈ, ਦੁਬਾਰਾ ਤੋਂ ਹਾਇਰ ਨਹੀਂ ਕੀਤੀ ਗਈ। ਉਹਦੀ ਬੱਸ ਜਿਹੜੀ ਹੈ, ਇੱਕ ਬੱਸ ਮੇਰੇ ਖਿਆਲ ਉਹਦੀ ਕਿਸੇ ਹੋਰ ਅਕੈਡਮੀ ਵਿੱਚ ਚੱਲਦੀ ਹੈ, ਉਸ ਬੱਸ ਨੂੰ ਵੀ ਹਟਾ ਦਿੱਤਾ ਗਿਆ ਔਰ ਮੌਕੇ ਦੇ ਉੱਤੇ ਕੱਲ ਅਸੀਂ ਜਿਹੜੀ ਹੈ ਉਹ ਨਵੀਂ ਬੱਸ ਟਰਸਟ ਵੱਲੋਂ ਲਿਆਂਦੀ ਗਈ।
ਕੋਈ ਵੀ ਡਰਾਈਵਰ ਹਾਇਰ ਕਰਦੇ ਹੋ ਜਾਂ ਪ੍ਰਾਈਵੇਟ ਤੌਰ ਤੇ ਕਰਦੇ ਹੋ, ਬਾਹਰੋਂ ਹਾਇਰ ਕਰਦੇ ਹੋ, ਉਹਦਾ ਮੈਡੀਕਲ ਵਗੈਰਾ ਨਹੀਂ?
ਸਰ, ਉਹਨਾਂ ਦੇ ਅਹ, ਜਿੱਦਾਂ ਲਾਇਸੈਂਸ ਵਗੈਰਾ ਦੇਖੀਦਾ ਹੈ ਕਿ ਲਾਇਸੈਂਸ ਵਗੈਰਾ ਉਹਨਾਂ ਦਾ ਦੇਖੀਦਾ, ਬੱਸ ਦੇ ਪੇਪਰ ਵਗੈਰਾ ਜਿਹੜੇ ਉਹ ਪੂਰੇ ਚੈੱਕ ਕੀਤੇ ਜਾਂਦੇ ਆ।
ਉਹਦੇ ਅਕੈਡਮੀ ਦਾ ਨਾਮ ਲਿਖਿਆ ਹੋਇਆ ਸੀਗਾ ਬਾਅਦ ਵਿੱਚ, ਤੁਸੀਂ ਕਹਿੰਦੇ ਹਾਇਰ ਕੀਤੀ ਹੋਈ ਹੈ, ਕਿ ਜਿਹੜੀ ਹਾਇਰ ਬੱਸਾਂ ਹੁੰਦੀਆਂ ਉਹਦੇ ਵਿੱਚ ਆਪਾਂ ਸਕੂਲ ਦਾ ਨਾਮ ਲਿਖਾ ਸਕਦੇ ਹਾਂ?
ਹਾਂਜੀ, ਕਿਉਂਕਿ ਉਹ ਕੰਟਰੈਕਟ ਬੇਸ ਤੇ ਹੁੰਦੀਆਂ ਬੱਸਾਂ, ਉਹਨਾਂ ਨੂੰ ਬਾਹਰ ਲਿਖਣਾ ਪੈਂਦਾ ਹੈ ਸਕੂਲ ਦਾ।
ਕਿੰਨੇ ਟਾਈਮ ਤੋਂ ਉਹ ਬੱਸ ਆਪਣੇ ਨਾਲ ਚੱਲ ਰਹੀ ਹੈ ਸਕੂਲ ਨਾਲ?
ਉਹ ਦੋ ਅਹ, ਤਿੰਨ ਸਾਲ ਹੋ ਗਿਆ ਜੀ ਉਸ ਬੱਸ ਨੂੰ ਚੱਲਦੇ ਸਕੂਲ ਵਿੱਚ।
ਤੇ ਜੇ ਇਹਦੇ ਵਿੱਚ ਕਿਹਦੇ ਅਹ, ਲਾਪਰਵਾਹੀ ਕਿਹਦੀ ਮੰਨਦੇ ਹੈਗੇ ਆ? ਜੇ ਕੋਈ ਹਾਦਸਾ ਵੱਡਾ ਵਾਪਰ ਜਾਂਦਾ, ਕੋਈ ਜਾਨੀ ਨੁਕਸਾਨ?
ਇਹਦੇ ਵਿੱਚ ਲਾਪਰਵਾਹੀ ਜੀ ਦੇਖੋ, ਜਿਹੜਾ ਅਹ, ਬੱਸ ਦਾ ਮਾਲਕ ਸੀਗਾ ਨਾ, ਉਹਦੇ ਮਤਲਬ ਕਿ ਡਰਾਈਵਰ ਰੱਖਣ ਤੋਂ ਪਹਿਲਾਂ ਉਹਨੇ ਅੱਛੀ ਤਰ੍ਹਾਂ ਦੇਖਿਆ, ਇਹਦੇ ਵਿੱਚ ਉਹਦੀ ਲਾਪਰਵਾਹੀ ਵੀ ਹੈ।
ਹੂੰ।
ਤੇ ਬਾਕੀ ਮੈਂ ਜਿੱਦਾਂ ਪਹਿਲਾਂ ਕਹਿ ਚੁੱਕੀ ਹਾਂ ਕਿ ਮੋਰਲ ਰਿਸਪੌਂਸਿਬਿਲਟੀ ਤਾਂ ਪ੍ਰਿੰਸੀਪਲ ਦੀ ਹੈ। That's all ਜੀ, thank.
ਇਹ ਜੀ ਇੱਕ ਸਕੂਲ ਬੱਸ ਸੀਗੀ, ਉਹਦਾ ਡਰਾਈਵਰ ਸੀਗਾ ਤਰਸੇਮ ਲਾਲ, ਜਿਹੜਾ ਕਿ ਸਾਨੂੰ ਇਨਫੋਰਮੇਸ਼ਨ ਆਈ ਕਿ ਉੱਥੇ ਅ, ਬੱਸ ਦਾ ਡਰਾਈਵਰ ਜੋ ਕੋਈ ਨਸ਼ੇ ਦੀ ਹਾਲਤ ਦੇ ਵਿੱਚ ਹੈ, ਜਿਸ ਤੇ ਸਾਡੇ ਡਿਊਟੀ ਆਫੀਸਰ ਮੌਕੇ ਤੇ ਗਏ ਔਰ ਮੌਕੇ ਤੇ ਜਾ ਕੇ ਉਹਨਾਂ ਨੇ ਦੇਖਿਆ ਔਰ ਉਹਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਕਰਵਾਉਣ ਤੋਂ ਬਾਅਦ ਵਿਦਆਊਟ ਡਾਕੂਮੈਂਟ ਜਿਹੜੀ ਬੱਸ ਸੀਗੀ, ਉਹਨੂੰ ਇੰਪਾਊਂਡ ਕੀਤਾ ਗਿਆ।
ਸਰ, ਕੀ ਲੱਗਦਾ ਉਹਦੇ ਨੇ- ਨੇ ਸ਼ਰਾਬ ਪੀਤੀ ਸੀ, ਕੀ ਹੋਇਆ ਸੀ?
ਉਹ ਜੀ ਮੈਡੀਕਲ ਕਰਵਾਇਆ ਗਿਆ ਵਾ, ਉਹਦੇ ਮੁਤਾਬਕ ਉਹਦਾ ਲੀਗਲ ਐਕਸ਼ਨ ਲਿਆ ਗਿਆ ਜੀ।